ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤ ਜੀ, ਆਪ ਸਭ ਦਾ ਇੱਕ ਵਾਰੀ ਫਿਰ ਸਵਾਗਤ ਹੈ ਵਿਰਸਾ ਚੈਨਲ ਤੇ। ਮੈਂ AVNEET KAUR ਆਪ ਸਭ ਦੇ ਸਨਮੁਖ ਇੱਕ ਵਾਰੀ ਫਿਰ ਹਾਜ਼ਰ ਹੋਈ ਹਾਂ ਲੈ ਕੇ ਪੰਥਕ ਮਸਲਿਆਂ ਦੇ ਸੰਬੰਧ ਦੇ ਵਿੱਚ ਵਿਸ਼ੇਸ਼ ਪ੍ਰੋਗਰਾਮ PANTHNAMA, ਜਿਸ ਵਿੱਚ ਅਸੀਂ ਜਾਣਾਂਗੇ ਪੰਥ ਦੇ ਵੱਖ-ਵੱਖ ਮਸਲੇ ਅਤੇ ਸਰਗਰਮੀਆਂ ਦੇ ਬਾਰੇ। ਆਓ ਇਸ ਹਫਤੇ ਦੇ ਪ੍ਰੋਗਰਾਮ ਦੀ ਸ਼ੁਰੂਆਤ ਕਰੀਏ। PANTHNAMA ਦੇ ਮੁੱਖ ਬੰਦ ਦੇ ਵਿੱਚ ਜਾਣਾਂਗੇ ਸਭ ਤੋਂ ਪਹਿਲਾਂ ਮੀਰੀ ਪੀਰੀ ਦੇ ਸਿਧਾਂਤਿਕ ਫਲਸਫੇ ਬਾਰੇ, ਦੂਜਾ ਅਕਾਲ ਤਖਤ ਦੀ ਸਰਬੋੱਚਤਾ, ਜਥੇਦਾਰ ਗੜਗੰਜ ਦੀ ਅਰਦਾਸ ਅਤੇ ਪੰਥਕ ਸਿਆਸਤ ਦਾ ਭਵਿੱਖ, ਤੀਜਾ ਸੰਖੇਪ ਜੀਵਨ ਗੁਰੂ ਹਰਗੋਬਿੰਦ ਸਾਹਿਬ ਜੀ। ਅੰਤ ਖਾਲਸਾ ਪੰਥ ਛੇਵੀਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਬਹੁਤ ਹੀ ਭਾਵਨਾ ਨਾਲ ਮਨਾ ਰਿਹਾ ਹੈ। ਸਤਿਗੁਰੂ ਦੇ ਪ੍ਰਮੁੱਖ ਸਿਧਾਂਤ ਵਿੱਚੋਂ ਮੀਰੀ ਅਤੇ ਪੀਰੀ ਦੇ ਵਿਸ਼ੇਸ਼ ਫਲਸਫੇ ਬਾਰੇ ਜਾਣੋ ਸਰਦਾਰ ਕਵਲਨੈਣ ਸਿੰਘ ਜੀ ਪਾਸੋਂ।
ਧਰਮ ਦਾ ਵਿਕਾਸ ਗੁਰੂ ਨਾਨਕ ਪਾਤਸ਼ਾਹ ਨੇ ਦਸ ਸ਼ਰੀਰਾਂ ਵਿੱਚ ਪੜਾਅਵਾਰ ਕੀਤਾ ਤੇ ਆਪਣੇ ਬਾਣੀ ਵਿੱਚ ਹਰ ਇੱਕ ਗੁਰਮਤਿ ਸਿਧਾਂਤ ਦੀ ਖੁਸ਼ਬੂ ਦਿੱਤੀ। ਮੀਰੀ ਪੀਰੀ ਦੋਵੇਂ ਸ਼ਬਦ ਫਾਰਸੀ ਭਾਸ਼ਾ ਦੇ ਹਨ। ਮੀਰੀ ਸ਼ਬਦ ਮੀਰ ਤੇ ਮੀਰ ਸ਼ਬਦ ਅਮੀਰ ਸ਼ਬਦ ਦਾ ਛੋਟਾ ਰੂਪ ਹੈ, ਜਿਸ ਦਾ ਅਰਥ ਹੈ ਹੁਕਮ ਕਰਨ ਵਾਲਾ, ਮੁਖੀ, ਸਰਦਾਰ, ਹਾਕਮ, ਜਰਨੈਲ ਅਤੇ ਬਾਦਸ਼ਾਹ। ਮੀਰ ਤੋਂ ਲਫ਼ਜ਼ ਮੀਰੀ ਬਣਿਆ ਹੈ। ਮੀਰ ਦਾ ਕਰਮ ਭਾਵ ਬਾਦਸ਼ਾਹਤ ਦਾ ਚਲਾਉਣਾ, ਫੌਜਾਂ ਰੱਖਣੀਆਂ, ਹਮਲਾਵਰਾਂ ਤੋਂ ਰੱਖਿਆ ਕਰਨੀ।
ਪੀਰ ਦਾ ਅਰਥ ਹੈ ਧਰਮ ਦਾ ਆਚਾਰੀਆ, ਭਗਤ ਜਾਂ ਗੁਰੂ, ਤੇ ਪੀਰੀ ਦੇ ਅਰਥ ਹਨ ਪੀਰ ਦਾ ਧਾਰਮਿਕ ਆਗੂ ਦਾ ਕਰਮ ਅਥਵਾ ਪ੍ਰਭੂ ਦੀ ਭਗਤੀ ਕਰਾਉਣੀ। ਮੀਰੀ ਤੇ ਪੀਰੀ ਦਾ ਅਰਥ ਸਮੁੱਚਾ ਅਰਥ ਹੈ ਭਗਤੀ ਤੇ ਸ਼ਕਤੀ ਜਾਂ ਧਰਮ ਤੇ ਰਾਜਨੀਤੀ। ਮੀਰੀ ਪੀਰੀ ਦੇ ਮੀਰੀ ਪੀਰੀ ਦੀ ਨੀਂਹ ਗੁਰੂ ਨਾਨਕ ਪਾਤਸ਼ਾਹ ਨੇ ਰੱਖੀ। ਗੁਰੂ ਨਾਨਕ ਪਾਤਸ਼ਾਹ ਨੇ ਆਪਣੀ ਬਾਣੀ ਵਿੱਚ ਸਪਸ਼ਟ ਕੀਤਾ ਹੈ ਕਿ ਮੀਰੀ ਤੋਂ ਸੱਖਣਾ ਮਨੁੱਖ ਸਮਾਜ, ਸਰੀਰ ਅਤੇ ਆਤਮਿਕ ਪੱਖੋਂ ਨਿਰਬਲ ਹੋ ਜਾਂਦਾ ਹੈ। ਉਸ ਨੂੰ ਕਈ ਤਰ੍ਹਾਂ ਦੇ ਡਰ ਸਤਾਉਂਦੇ ਹਨ। ਐਸੇ ਮਨੁੱਖਾਂ ਦੇ ਜ਼ਮੀਰ ਤੇ ਆਤਮਾ ਵੀ ਨਿਰਸਵਾਸ ਹੋ ਜਾਂਦੀ ਹੈ। ਫਿਰ ਐਸੇ ਮਨੁੱਖ ਆਪਣੇ ਸੱਭਿਆਚਾਰ, ਆਪਣੀ ਬੋਲੀ, ਆਪਣੀ ਅਣਖ ਅਤੇ ਆਪਣਾ ਸਵਾ ਸਵੈਮਾਨ ਗਵਾ ਲੈਂਦੇ ਹਨ। ਛੇਵੇਂ ਸਤਿਗੁਰੂ ਵੇਲੇ ਮੀਰੀ ਪੀਰੀ ਦਾ ਪ੍ਰਗਟ ਰੂਪ, ਅਕਾਲ ਤਖਤ ਦੀ ਸਿਰਜਣਾ, ਗੁਰੂ ਸਾਹਿਬ ਦਾ ਮੀਰੀ ਪੀਰੀ ਦੀਆਂ ਕਿਰਪਾਨਾਂ ਧਾਰਨ ਕਰਕੇ ਉੱਥੇ ਸੱਚੇ ਪਾਤਸ਼ਾਹ ਦੇ ਰੂਪ ਵਿੱਚ ਕਲਗੀ ਸਜਾ ਕੇ ਵਿਰਾਜਣਾ, ਸਿੱਖਾਂ ਦੇ ਨਾਮ ਹੁਕਮਨਾਮੇ ਜਾਰੀ ਕਰਨੇ, ਨਗਾਰਾ ਵਜਾਉਣਾ, ਮੀਰੀ ਪੀਰੀ ਦਾ ਨਿਸ਼ਾਨ ਝੁਲਾਉਣਾ, ਸਿੱਖਾਂ ਦੇ ਮਸਲਿਆਂ ਦੇ ਫੈਸਲੇ, ਫੌਜਾਂ ਤਿਆਰ ਕਰਨੀਆਂ, ਸ਼ਿਕਾਰ ਖੇਡਣ ਜਾਣਾ ਆਦਿ ਮੀਰੀ ਪੀਰੀ ਦੇ ਪ੍ਰਤੱਖ ਸੁਮੇਲ ਦੀਆਂ ਉਦਾਹਰਨਾਂ ਹਨ। ਇਸ ਚੀਜ਼ ਦਾ ਸਿੱਟਾ ਇਹ ਨਿਕਲਿਆ ਕਿ ਆਮ ਲੁਕਾਈ ਵਿੱਚ ਜਿਉਣ ਦੀ ਚਾਹ ਹੋਰ ਵੱਧ ਗਈ। ਆਮ ਲੋਕਾਈ ਵਿੱਚ ਆਪਣੇ ਸਵੈਮਾਨ ਦੀ ਰੱਖਿਆ ਕਰਨ ਦੀ ਚੇਤਨਤਾ ਜਾਗ ਗਈ। ਆਮ ਲੋਕਾਈ ਦੇ ਵਿੱਚ ਆਪਣੇ ਅਧਿਕਾਰਾਂ ਦੇ ਲਈ ਜੂਝਣਾ, ਉਹਨਾਂ ਨੂੰ ਹਾਸਲ ਕਰਨ ਦੀ ਤਾਂਘ ਹੋਰ ਵੱਧ ਗਈ। ਆਪਣੇ ਅਣਖ ਨੂੰ ਕਾਇਮ ਰੱਖਣ ਦੇ ਲਈ ਆਪਣੇ ਸਵਾਸਾਂ ਤੱਕ ਦੀ ਕੁਰਬਾਨੀ ਦੇ ਦੇਣਾ, ਇਹ ਆਮ ਲੋਕਾਈ ਵਿੱਚ ਹੁਣ ਮੀਰੀ ਪੀਰੀ ਦੇ ਸਿਧਾਂਤ ਤੋਂ ਬਾਅਦ ਪ੍ਰਗਟ ਰੂਪ ਵਿੱਚ ਦਿਸ ਰਿਹਾ ਸੀ। ਸੋ ਉਮੀਦ ਕਰਦੇ ਹਾਂ ਕਿ ਗੁਰੂ ਪਾਤਸ਼ਾਹ ਦਾ ਜਿਹੜਾ ਸਿਧਾਂਤ ਮੀਰੀ ਪੀਰੀ ਦਾ ਹੈ, ਹਰ ਸਿੱਖ ਦੇ ਮਨ ਵਿੱਚ ਵਸੇ ਤੇ ਇਸ ਨੂੰ ਕਮਾਉਣ ਦੀ ਹਰ ਸਿੱਖ ਦੇ ਮਨ ਦੇ ਵਿੱਚ ਆਸ ਹੋਰ ਪ੍ਰਤੱਖ ਰੂਪ ਦੇ ਵਿੱਚ ਪ੍ਰਗਟ ਹੋਵੇ।
ਸਿੱਖ ਸਿਧਾਂਤ ਮੀਰੀ ਪੀਰੀ ਦੇ ਸੁਮੇਲ ਨੂੰ ਧਰਤੀ ਵਿੱਚ ਪ੍ਰਗਟ ਕਰਨ ਦਾ ਵਿਸ਼ੇਸ਼ ਸਰੂਪ ਹੈ। ਭਗਤੀ ਅਤੇ ਸ਼ਕਤੀ ਦਾ ਪ੍ਰਮਾਣਿਕ ਸੰਦਰਭ ਕੇਵਲ ਇਸੇ ਫਲਸਫੇ ਵਿੱਚ ਹੈ। ਅਸੀਂ ਆਪਣੇ ਇਹਨਾਂ ਸਿਧਾਂਤਾਂ ਨੂੰ ਗਹਿਰਾਈ ਨਾਲ ਵਾਚੀਏ ਤੇ ਅੱਗੇ ਪ੍ਰਚਾਰਨ ਵਿੱਚ ਸਫਲ ਕਰੀਏ। ਅੱਗੇ ਵਧਦੇ ਹਾਂ।
ਮਿਤੀ ਛੇ ਜੂਨ ਨੂੰ ਉੱਨੀ ਸੌ ਚੁਰਾਸੀ ਦੇ ਇਕਤਾਲੀ ਸਾਲ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਸਾਲਾਨਾ ਤੌਰ ਤੇ ਯਾਦ ਕਰਦਿਆਂ ਵੱਡੀ ਗਿਣਤੀ ਵਿੱਚ ਸਿੱਖ ਸੰਗਤਾਂ ਦਾ ਇਕੱਠ ਹੋਇਆ ਸੀ। ਇਹ ਇਕੱਠ ਅੱਜ ਸਾਰਿਆਂ ਲਈ ਕੇਂਦਰ ਇਸ ਕਰਕੇ ਵੀ ਸੀ ਕਿਉਂਕਿ ਇਸ ਦਿਨ ਦੇ ਜਥੇਦਾਰ ਸਾਹਿਬ ਦੇ ਵਿਸ਼ੇਸ਼ ਸੰਬੋਧਨ ਅਤੇ ਸ਼ਹੀਦਾਂ ਦੇ ਪਰਿਵਾਰਾਂ ਨੂੰ ਸਨਮਾਨਿਤ ਕਰਨ ਦੀ ਰੀਤ ਨੂੰ ਬੀਤੇ ਮਹੀਨਿਆਂ ਵਿੱਚੋਂ ਸਰਦਾਰ ਸਾਹਿਬਾਨ ਦੀ ਨਿਯੁਕਤੀ ਕਰਕੇ ਜੋ ਜੋ ਵਿਵਾਦ ਸੀ, ਉਸ ਦੇ ਚਲਦਿਆਂ ਦਮਦਮੀ ਟਕਸਾਲ ਮਹਿਤਾ ਦੇ ਮੁਖੀ ਬਾਬਾ ਹਰਨਾਮ ਸਿੰਘ ਵੱਲੋਂ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੰਜ ਨੂੰ ਸੰਬੋਧਨ ਦੇਣ ਤੋਂ ਇਨਕਾਰ ਕੀਤਾ ਸੀ, ਜਿਸ ਕਰਕੇ ਬਹੁਤ ਵਿਵਾਦ ਬਣ ਸਕਦਾ ਸੀ। ਪਰ ਕਿਸ ਤਰ੍ਹਾਂ ਇਹ ਸਰਵੋੱਚਤਾ ਬਰਕਰਾਰ ਰਹੀ, ਜਾਣਦੇ ਹਾਂ ਪ੍ਰੋਫੈਸਰ ਬਲਵਿੰਦਰਪਾਲ ਸਿੰਘ ਜੀ ਪਾਸੋਂ।
ਅਕਾਲ ਤਖਤ ਦੀ ਸਰਵੋੱਚਤਾ, ਜਥੇਦਾਰ ਗੜਗੱਜ ਦੀ ਅਰਦਾਸ ਅਤੇ ਪੰਥਕ ਸਿਆਸਤ ਦਾ ਭਵਿੱਖ ਅਤੇ ਜਥੇਦਾਰ ਨੇ ਸ਼ਹੀਦਾਂ ਦੀ ਅਰਦਾਸ ਰਾਹੀਂ ਵਿਸ਼ਵ ਸਿੱਖ ਜਗਤ ਵਿੱਚ ਮਾਨਤਾ ਖੱਟੀ। ਪੇਸ਼ ਹੈ ਇਸ ਸੰਦਰਭ ਦੇ ਵਿੱਚ ਪ੍ਰੋਫੈਸਰ ਬਲਵਿੰਦਰਪਾਲ ਸਿੰਘ ਜੀ ਦੀ ਇੱਕ ਖਾਸ ਰਿਪੋਰਟ। ਸਿੱਖ ਘੱਲੂਘਾਰਾ ਜੂਨ ਉੱਨੀ ਸੌ ਚੁਰਾਸੀ ਦੀ ਅਰਦਾਸ ਦੌਰਾਨ ਉੱਠੇ ਵਿਵਾਦ ਨੇ ਸਿੱਖ ਪੰਥ ਦੀ ਧਾਰਮਿਕ ਅਤੇ ਸਿਆਸੀ ਵਿਉਂਤਬੰਦੀ ਨੂੰ ਨਵੇਂ ਸਿਰਿਓਂ ਚਰਚਾ ਦਾ ਵਿਸ਼ਾ ਬਣਾਇਆ ਹੈ। ਅਕਾਲ ਤਖਤ ਸਾਹਿਬ, ਜੋ ਸਿੱਖ ਪੰਥ ਦੀ ਸਰਬੋੱਚ ਸੰਸਥਾ ਹੈ, ਦੀ ਮਰਿਆਦਾ ਅਤੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੀ ਸੂਝਵਾਨ ਸ਼ਖਸੀਅਤ ਨੇ ਸੰਗਤ ਦੇ ਹਿਰਦਿਆਂ ਨੂੰ ਟੁੰਬਿਆ ਹੈ। ਜਥੇਦਾਰ ਗੜਗੱਜ ਦੀ ਜੂਨ ਚੁਰਾਸੀ ਘੱਲੂਘਾਰਾ ਦੌਰਾਨ ਅਕਾਲ ਤਖਤ ਸਾਹਿਬ ਉੱਪਰ ਕੀਤੀ ਅਰਦਾਸ ਅਤੇ ਸੰਗਤ ਦੀ ਹਮਦਰਦੀ ਨੇ ਸਿੱਖ ਪੰਥ ਦੀ ਸਿਆਸਤ ਨੂੰ ਨਵੀਂ ਦਿਸ਼ਾ ਦੇਣ ਦੀ ਸੰਭਾਵਨਾ ਜਗਾਈ ਹੈ। ਉਹਨਾਂ ਨੇ ਆਪਣੀ ਅਰਦਾਸ ਦੇ ਚਮਤਕਾਰੀ ਸ਼ਬਦਾਂ ਰਾਹੀਂ ਸਿੱਖ ਸੰਗਤ ਦੇ ਹਿਰਦਿਆਂ ਵਿੱਚ ਥਾਂ ਬਣਾਈ ਹੈ। ਉਹਨਾਂ ਦੀ ਅਰਦਾਸ, ਜਿਸ ਵਿੱਚ ਸਿੱਖ ਸ਼ਹੀਦਾਂ ਦੀ ਯਾਦ, ਪੰਥਕ ਏਕਤਾ ਦੀ ਭਾਵਨਾ ਅਤੇ ਗੁਰਬਾਣੀ ਦੀ ਰੂਹ ਸਮਾਈ ਸੀ, ਨੇ ਸੰਗਤ ਨੂੰ ਇੱਕ ਨਵੀਂ ਚੇਤਨਾ ਨਾਲ ਜੋੜਿਆ। ਟਾਈਮਜ਼ ਆਫ ਇੰਡੀਆ ਦੇ ਪੱਤਰਕਾਰ ਆਈ ਪੀ ਸਿੰਘ ਅਨੁਸਾਰ ਜਥੇਦਾਰ ਗੜਗੱਜ ਨੇ ਟਕਰਾਅ ਨੂੰ ਟਾਲਦਿਆਂ ਦੋ ਕਦਮ ਪਿੱਛੇ ਹਟਦਿਆਂ ਅਰਦਾਸ ਰਾਹੀਂ ਸੰਗਤ ਦੀ ਹਮਦਰਦੀ ਹਾਸਲ ਕੀਤੀ। ਆਈ ਪੀ ਸਿੰਘ ਦਾ ਵਿਸ਼ਲੇਸ਼ਣ ਸਾਫ਼ ਦਰਸਾਉਂਦਾ ਹੈ ਕਿ ਜਥੇਦਾਰ ਗੜਗੱਜ ਨੇ ਇੱਕ ਕਦਮ ਪਿੱਛੇ ਹਟਦਿਆਂ ਵੀ ਆਪਣਾ ਸੁਨੇਹਾ ਸੰਗਤ ਤੱਕ ਪਹੁੰਚਾਇਆ। ਉਹਨਾਂ ਦੀ ਅਰਦਾਸ ਨੇ ਨਾ ਸਿਰਫ ਸਿੱਖ ਪੰਥ ਦੀ ਰੂਹ ਨੂੰ ਝੰਜੋੜਿਆ, ਸਗੋਂ ਸੰਗਤ ਦੇ ਦਿਲਾਂ ਵਿੱਚ ਇੱਕ ਅਜਿਹੀ ਥਾਂ ਬਣਾਈ ਜੋ ਸਿਆਸੀ ਖਿੱਚੋਤਾਣ ਤੋਂ ਪਰੇ ਸੀ। ਸੋਸ਼ਲ ਮੀਡੀਆ ਤੇ ਸੰਗਤ ਦੇ ਹੁੰਗਾਰੇ, ਗੁਰਦੁਆਰਾ ਸਿੰਘ ਸਭਾ ਡਰਬੀ ਅਤੇ ਇੰਗਲੈਂਡ ਦੇ ਸਿੱਖ ਮਿਊਜ਼ੀਅਮ ਦੇ ਪ੍ਰਬੰਧਕਾਂ ਦੀ ਹਮਾਇਤ ਨੇ ਸਪਸ਼ਟ ਕਰ ਦਿੱਤਾ ਕਿ ਜਥੇਦਾਰ ਗੜਗੱਜ ਨੂੰ ਸਿੱਖ ਸੰਗਤ ਵਿੱਚ ਪੰਥਕ ਮਾਨਤਾ ਮਿਲ ਰਹੀ ਹੈ। ਪੰਥਕ ਹਲਕਿਆਂ ਦਾ ਮੰਨਣਾ ਹੈ ਕਿ ਜਥੇਦਾਰ ਦੀ ਸੇਵਾ ਮੁਕਤੀ ਦੀ ਸੰਭਾਵਨਾ ਫਿਲਹਾਲ ਦੂਰ ਦੀ ਘੜੀ ਜਾਪਦੀ ਹੈ, ਕਿਉਂਕਿ ਉਹਨਾਂ ਦੀ ਸੂਝਵਾਨ ਸ਼ਖਸੀਅਤ ਅਤੇ ਸੰਗਤ ਨਾਲ ਸਿੱਧੀ ਸਾਂਝ ਨੇ ਉਹਨਾਂ ਨੂੰ ਪੰਥਕ ਏਕਤਾ ਦਾ ਪ੍ਰਤੀਕ ਬਣਾਇਆ ਹੈ। ਜਥੇਦਾਰ ਗੜਗੱਜ ਦੀ ਸ਼ਖਸੀਅਤ ਵਿੱਚ ਇੱਕ ਅਜਿਹੀ ਚਮਕ ਹੈ ਜੋ ਸਾਦਗੀ, ਸੱਚਾਈ, ਦੱਬੇ ਕੁਚਲਿਆਂ ਨਾਲ ਹਮਦਰਦੀ, ਗੁਰਮਤਿ ਦੀ ਰੋਸ਼ਨੀ ਨਾਲ ਭਰਪੂਰ ਹੈ। ਉਹ ਗਰੀਬ ਬਸਤੀਆਂ ਵਿੱਚ ਜਾ ਕੇ ਆਮ ਸਿੱਖਾਂ ਦੇ ਦੁੱਖ ਦਰਦ ਸੁਣਦੇ ਹਨ, ਉਹਨਾਂ ਦੀਆਂ ਗੱਲਾਂ ਨੂੰ ਸਮਝਦੇ ਹਨ ਅਤੇ ਗੁਰਬਾਣੀ ਦੀ ਰੋਸ਼ਨੀ ਵਿੱਚ ਉਹਨਾਂ ਨੂੰ ਮਾਰਗ ਦਰਸਾਉਂਦੇ ਹਨ। ਇਹ ਸਾਦਗੀ ਅਤੇ ਸੰਗਤ ਨਾਲ ਸਿੱਧੀ ਸਾਂਝ ਉਹਨਾਂ ਨੂੰ ਇੱਕ ਅਜਿਹੇ ਆਗੂ ਵਜੋਂ ਪੇਸ਼ ਕਰਦੀ ਹੈ ਜੋ ਸਿੱਖ ਪੰਥ ਦੀ ਰੂਹ ਨੂੰ ਸਮਝਦਾ ਹੈ।
ਆਈ ਪੀ ਸਿੰਘ ਦੀ ਨਜ਼ਰ ਵਿੱਚ ਜਥੇਦਾਰ ਗੜਗੱਜ ਦੀ ਅਰਦਾਸ ਅਤੇ ਸੰਗਤ ਦੀ ਹਮਦਰਦੀ ਨੇ ਸਿੱਖ ਸਿਆਸਤ ਨੂੰ ਇੱਕ ਨਵੀਂ ਦਿਸ਼ਾ ਦੇਣ ਦੀ ਸੰਭਾਵਨਾ ਜਗਾਈ ਹੈ। ਪ੍ਰੋਫੈਸਰ ਸਾਹਿਬ ਦਾ ਮੰਨਣਾ ਹੈ ਕਿ ਅਕਾਲ ਤਖਤ ਦੇ ਜਥੇਦਾਰ ਦੀ ਨਿਯੁਕਤੀ ਅਤੇ ਸੇਵਾ ਮੁਕਤੀ ਸੰਬੰਧੀ ਇੱਕ ਸਪਸ਼ਟ ਨਿਯਮਾਵਲੀ ਦੀ ਜ਼ਰੂਰਤ ਹੈ। ਸ਼੍ਰੋਮਣੀ ਕਮੇਟੀ ਨੂੰ ਸਮੂਹ ਪੰਥਕ ਧਿਰਾਂ ਦੇ ਚਿੰਤਕਾਂ ਦੇ ਸਹਿਯੋਗ ਨਾਲ ਇੱਕ ਅਜਿਹਾ ਪੰਥਕ ਢਾਂਚਾ ਸਿਰਜਣ ਦੀ ਲੋੜ ਹੈ, ਜਿਸ ਵਿੱਚ ਸਾਰੀਆਂ ਪੰਥਕ ਜਥੇਬੰਦੀਆਂ ਦੀ ਸਾਂਝ ਹੋਵੇ। ਇਹ ਨਿਯਮਾਵਲੀ ਸਿੱਖ ਪੰਥ ਦੀ ਏਕਤਾ ਅਤੇ ਅਕਾਲ ਤਖਤ ਦੀ ਮਰਿਆਦਾ ਨੂੰ ਬਰਕਰਾਰ ਰੱਖਣ ਵਿੱਚ ਮਹੱਤਵਪੂਰਨ ਭੂਮਿਕਾ ਨਿਭਾ ਸਕਦੀ ਹੈ। ਇਸ ਵਿਵਾਦ ਨੇ ਸਿੱਖ ਪੰਥ ਦੀ ਸਿਆਸਤ ਅਤੇ ਧਾਰਮਿਕ ਅਗਵਾਈ ਵਿੱਚ ਚੱਲ ਰਹੇ ਖਿੱਚੋਤਾਣ ਨੂੰ ਸਾਹਮਣੇ ਲਿਆਂਦਾ ਹੈ। ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਆਪਣੀ ਸੂਝਵਾਨ ਸ਼ਖਸੀਅਤ ਅਤੇ ਅਰਦਾਸ ਦੇ ਚਮਤਕਾਰੀ ਸ਼ਬਦਾਂ ਨਾਲ ਸਿੱਖ ਸੰਗਤ ਦੇ ਹਿਰਦਿਆਂ ਵਿੱਚ ਥਾਂ ਬਣਾਈ ਹੈ। ਜਥੇਦਾਰ ਗੜਗੱਜ ਦੀ ਇਹ ਸਫਲਤਾ ਸਿੱਖ ਪੰਥ ਦੀ ਏਕਤਾ ਅਤੇ ਅਕਾਲ ਤਖਤ ਦੀ ਮਰਿਆਦਾ ਨੂੰ ਮਜ਼ਬੂਤ ਕਰਨ ਵਿੱਚ ਮਹੱਤਵਪੂਰਨ ਸਾਬਤ ਹੋ ਸਕਦੀ ਹੈ।
ਸ਼੍ਰੀ ਅਕਾਲ ਤਖਤ ਸਾਹਿਬ ਸਿੱਖੀ ਦਾ ਪ੍ਰਮੁੱਖ ਕੇਂਦਰ ਹੈ, ਜਿਸ ਤੇ ਕੋਈ ਵੀ ਵਿਵਾਦ ਇਸ ਦੀ ਸਰਵੋੱਚਤਾ ਨੂੰ ਵੱਡੀ ਟਾਰਸ ਪਹੁੰਚਾ ਸਕਦੀ ਹੈ। ਹੁਣ ਵੇਖਣਾ ਇਹ ਹੈ ਕਿ ਸਿੱਖਾਂ ਦੀਆਂ ਕੇਂਦਰੀ ਜਥੇਬੰਦੀਆਂ ਆਪਣਾ ਪ੍ਰਮੁੱਖ ਰੋਲ ਇਸ ਸਰਵੋੱਚਤਾ ਨੂੰ ਬਚਾਉਣ ਦੇ ਵਿੱਚ ਲਗਾਉਣਗੇ ਜਾਂ ਆਪਣੀ ਦੋਹਰੀ ਸਿਆਸਤ ਦੇ ਨਾਲ ਇਸ ਨੂੰ ਰੋਲਣ ਦੇ ਵਿੱਚ ਪ੍ਰਮੁੱਖ ਰਹਿਣਗੇ। ਅੱਗੇ ਵਧਦੇ ਹਾਂ। ਸ਼੍ਰੋਮਣੀ ਕਮੇਟੀ ਵੱਲੋਂ ਜਾਰੀ ਕੀਤੀ ਜਾਰੀ ਕੀਤੇ ਗਏ ਕੈਲੰਡਰ ਅਨੁਕੂਲ ਪੰਥ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਸਾਹਿਬ ਪਾਤਸ਼ਾਹ ਜੀ ਦਾ ਪ੍ਰਕਾਸ਼ ਪੁਰਬ ਮਨਾ ਰਿਹਾ ਹੈ। ਆਓ ਜਾਣਦੇ ਹਾਂ ਇਸ ਸੰਬੰਧ ਦੇ ਵਿੱਚ ਵਿਸ਼ੇਸ਼ ਵਿਸ਼ਾ ਵੀਰ ਮਨਦੀਪ ਸਿੰਘ ਜੀ ਪਾਸੋਂ।
ਗੁਰੂ ਹਰਗੋਬਿੰਦ ਸਾਹਿਬ ਜੀ ਸਿੱਖ ਧਰਮ ਦੇ ਛੇਵੇਂ ਗੁਰੂ ਸਨ। ਉਹਨਾਂ ਦਾ ਜਨਮ ਜੂਨ ਪੰਦਰਾਂ ਸੌ ਪਚਾਨਵੇਂ ਈਸਵੀ ਨੂੰ ਗੋਇੰਦਵਾਲ ਸਾਹਿਬ ਦੇ ਨੇੜੇ ਇੱਕ ਪਿੰਡ ਵਲੋਹਾ ਵਿਖੇ ਹੋਇਆ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਪਿਤਾ ਗੁਰੂ ਅਰਜਨ ਦੇਵ ਜੀ ਸਨ ਅਤੇ ਮਾਤਾ ਜੀ ਦਾ ਨਾਮ ਮਾਤਾ ਗੰਗਾ ਜੀ ਸੀ। ਗੁਰੂ ਹਰਗੋਬਿੰਦ ਸਾਹਿਬ ਜੀ ਬਚਪਨ ਤੋਂ ਹੀ ਧਾਰਮਿਕ, ਆਤਮਿਕ ਅਤੇ ਯੋਧਾ ਜੀਵਨ ਦੀ ਤਾਲੀਮ ਲੈਣੀ ਸ਼ੁਰੂ ਕਰ ਦਿੱਤੀ ਸੀ। ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਤੋਂ ਬਾਅਦ ਸੋਲਾਂ ਸੌ ਛੇ ਈਸਵੀ ਦੇ ਵਿੱਚ ਗੁਰੂ ਹਰਗੋਬਿੰਦ ਪਾਤਸ਼ਾਹ ਨੂੰ ਗੁਰਤਾ ਗੱਦੀ ਸੰਭਾਲੀ। ਇਹ ਉਹ ਸਮਾਂ ਸੀ ਜਦੋਂ ਸਿੱਖ ਇਤਿਹਾਸ ਦੇ ਵਿੱਚ ਬਹੁਤ ਹੀ ਨਾਜ਼ੁਕ ਸੀ। ਗੁਰੂ ਅਰਜਨ ਦੇਵ ਜੀ ਸ਼ਹੀਦੀ ਮਤਲਬ ਸੀ ਕਿ ਹੁਣ ਮਗਰਮੱਛੀ ਤਾਕਤਾਂ ਦੇ ਨਾਲ ਸਾਨੂੰ ਟਕਰਾਉਣਾ ਪਵੇਗਾ। ਇਸ ਲਈ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਧਰਮ ਦੇ ਨਾਲ ਨਾਲ ਰਾਜਨੀਤਿਕ ਅਤੇ ਸੈਨਾ ਸੰਬੰਧੀ ਤਾਕਤ ਵੀ ਖੜ੍ਹੀ ਕਰਨ ਦੀ ਰਾਜਨੀਤੀ ਬਣਾਈ। ਗੁਰੂ ਜੀ ਨੇ ਸਾਨੂੰ ਮੀਰੀ ਪੀਰੀ ਦਾ ਸਿਧਾਂਤ ਵੱਲੋਂ ਪ੍ਰਚਾਰਿਆ। ਮੀਰੀ ਅਰਥਾਤ ਸੰਸਾਰਿਕ ਤਾਕਤ ਅਤੇ ਪੀਰੀ ਅਰਥਾਤ ਆਤਮਿਕ ਤਾਕਤ ਹੈ। ਗੁਰੂ ਜੀ ਨੇ ਦੋ ਤਲਵਾਰਾਂ ਧਾਰਨ ਕਰਕੇ ਇਹ ਸੰਦੇਸ਼ ਦਿੱਤਾ ਕਿ ਇੱਕ ਗੁਰੂ ਆਪਣੇ ਭਗਤਾਂ ਦੀ ਆਤਮਿਕ ਅਗਵਾਈ ਦੇਣ ਦੇ ਲਈ ਨਾਲ ਨਾਲ ਉਹਨਾਂ ਦੀ ਸੁਰੱਖਿਆ ਲਈ ਹਥਿਆਰ ਵੀ ਚੁੱਕ ਸਕਦਾ ਹੈ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਸ੍ਰੀ ਹਰਿਮੰਦਰ ਸਾਹਿਬ ਦੇ ਸਾਹਮਣੇ ਸੋਲਾਂ ਸੌ ਛੇ ਈਸਵੀ ਦੇ ਵਿੱਚ ਅਕਾਲ ਤਖਤ ਸਾਹਿਬ ਦੀ ਸਥਾਪਨਾ ਵੀ ਕੀਤੀ। ਇਹ ਸਿੱਖ ਰਾਜਸੀ ਤੇ ਧਾਰਮਿਕ ਕਾਰਜਾਂ ਲਈ ਕੇਂਦਰ ਬਣਿਆ।
ਇੱਥੋਂ ਗੁਰੂ ਸਾਹਿਬ ਸਿੱਖਾਂ ਨੂੰ ਰਾਜਨੀਤੀ, ਸਿੱਖਿਆ ਤੇ ਸ਼ਸਤਰ ਵਿੱਦਿਆ ਦੀ ਸਿਖਲਾਈ ਵੀ ਦਿੰਦੇ ਸੀ। ਗੁਰੂ ਜੀ ਨੇ ਆਪਣੀ ਨਿੱਜੀ ਫੌਜ ਬਣਾਈ, ਜਿਸ ਦੇ ਵਿੱਚ ਹਜ਼ਾਰਾਂ ਸਿੱਖ ਸ਼ਾਮਲ ਹੋਏ। ਗੁਰੂ ਸਾਹਿਬ ਨੇ ਮੱਲ ਖੇੜੇ, ਸ਼ਿਕਾਰ ਖੇਡਣੇ, ਸ਼ਸਤਰ ਵਿੱਦਿਆ ਅਤੇ ਘੋੜਸਵਾਰੀ ਦੀ ਸਿਖਲਾਈ ਸਿੱਖਾਂ ਨੂੰ ਦੇਣੀ ਸ਼ੁਰੂ ਕਰ ਦਿੱਤੀ। ਮੁਗਲ ਹਕੂਮਤ ਨੂੰ ਇਹ ਗੱਲ ਬੜੀ ਚੁੱਭਣ ਲੱਗੀ ਅਤੇ ਗੁਰੂ ਸਾਹਿਬ ਨੂੰ ਮੌਜੂਦਾ ਹਕੂਮਤ ਲਈ ਚੁਣੌਤੀ ਸਮਝਿਆ ਗਿਆ। ਗੁਰੂ ਹਰਗੋਬਿੰਦ ਪਾਤਸ਼ਾਹ ਨੇ ਚਾਰ ਜੰਗਾਂ ਵੀ ਲੜੀਆਂ ਤੇ ਚਾਰਾਂ ਦੇ ਵਿੱਚ ਜਿੱਤ ਵੀ ਪ੍ਰਾਪਤ ਕੀਤੀ। ਗੁਰੂ ਹਰਗੋਬਿੰਦ ਸਾਹਿਬ ਜੀ ਸਿੱਖੀ ਦੇ ਧਾਰਮਿਕ ਰੂਪ ਦੇ ਨਾਲ ਹੀ ਨੈਤਿਕ ਅਤੇ ਆਤਮਿਕ ਵਿਕਾਸ ਤੇ ਵੀ ਬਹੁਤ ਜ਼ੋਰ ਦਿੰਦੇ ਸਨ। ਉਹਨਾਂ ਦੀ ਸੰਗਤ ਦੇ ਵਿੱਚ ਰਹਿ ਕੇ ਕਈ ਲੋਕ ਆਤਮਿਕ ਜੀਵਨ ਵੱਲ ਵਧੇ। ਉਹਨਾਂ ਨੇ ਸ਼ਬਦ ਕੀਰਤਨ, ਨਾਮ ਸਿਮਰਨ ਅਤੇ ਸੇਵਾ ਨੂੰ ਜੀਵਨ ਦਾ ਅਹਿਮ ਹਿੱਸਾ ਦੱਸਿਆ ਹੈ। ਜੇ ਆਪਾਂ ਦੇਖੀਏ, ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਜੋ ਕਿਰਤੀ ਕੰਮ ਸਨ, ਉਹ ਸੀ ਮੀਰੀ ਪੀਰੀ ਦੀ ਲੋੜ ਸਮਝਾਈ ਸਿੱਖਾਂ ਨੂੰ, ਸਿੱਖਾਂ ਦੇ ਵਿੱਚ ਸੈਨਾ ਬਣਾਉਣ ਦੀ ਰੀਤ ਚਲਾਈ, ਅਕਾਲ ਤਖਤ ਸਾਹਿਬ ਦੀ ਸਥਾਪਨਾ ਕੀਤੀ, ਬਵੰਜਾ ਰਾਜਿਆਂ ਨੂੰ ਮੁਕਤੀ ਵੀ ਦਿਵਾਈ ਸੀ ਅਤੇ ਮੁਗਲ ਹਕੂਮਤ ਅੱਗੇ ਡਟ ਕੇ ਵੀ ਖੜ੍ਹੇ ਸੀ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਸਿੱਖ ਧਰਮ ਨੂੰ ਨਵੀਂ ਦਿਸ਼ਾ ਦਿੱਤੀ। ਉਹਨਾਂ ਨੇ ਸੰਤ ਅਤੇ ਸਿਪਾਹੀ ਦੇ ਰੂਪ ਦੇ ਵਿੱਚ ਜੀਵਨ ਦੱਸਿਆ ਕਿ ਜੇ ਧਰਮ ਅਤੇ ਨੀਹਾਂ ਲਈ ਹਥਿਆਰ ਚੁੱਕਣਾ ਪੈ ਜਾਵੇ ਤਾਂ ਉਹ ਵੀ ਗੁਰੂ ਦਾ ਰੂਪ ਹੋ ਸਕਦਾ ਹੈ। ਉਹਨਾਂ ਦੀ ਰਾਜਨੀਤੀ, ਧੀਰਜ, ਦਲੇਰੀ ਅਤੇ ਆਤਮਿਕ ਸ਼ਕਤੀ ਅੱਜ ਵੀ ਸਿੱਖਾਂ ਦੇ ਨਕਸ਼ੇ ਪੱਥਰ ਹਨ।
ਸਿੱਖ ਗੁਰੂਆਂ ਦਾ ਜੀਵਨ ਹੀ ਸਿੱਖਾਂ ਦੇ ਲਈ ਆਧਾਰ ਹੈ ਅਤੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਕਾਰਜ ਕੀਤੇ ਹੋਏ ਜੀਵਨ ਨੂੰ ਧਿਆਨ ਵਿੱਚ ਰੱਖ ਕੇ ਹੀ ਅਸੀਂ ਸਿੱਖ ਫਲਸਫੇ ਨੂੰ ਵਿਚਾਰ ਸਕਦੇ ਹਾਂ। ਸੋ ਆਓ ਯਤਨ ਕਰੀਏ ਅਤੇ ਆਪਣੇ ਇਤਿਹਾਸ ਦੇ ਨਾਲ ਜ਼ਰੂਰ ਜੁੜੀਏ। PANTHNAMA ਵਿੱਚ ਸਾਡੀ ਕੋਸ਼ਿਸ਼ ਪੰਥਕ ਮਸਲੇ ਅਤੇ ਗਤੀਵਿਧੀਆਂ ਨੂੰ ਆਪ ਤੱਕ ਪਹੁੰਚਾਉਣ ਦੀ ਹੈ। ਇਹਨਾਂ ਪੇਸ਼ਕਸ਼ਾਂ ਲਈ ਜ਼ਰੂਰ ਵਿਰਸਾ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਇਸੇ ਦੇ ਨਾਲ ਦੇਹੋ ਮੈਨੂੰ ਇਜਾਜ਼ਤ, ਮਿਲਦੇ।